ਹੁਣ ਹੋਰ ਵੀ ਕਸੂਤਾ ਫਸ ਗਿਆ ਬਿਕਰਮ ਮਜੀਠੀਆ। ਅਕਾਲੀ ਦਲ ਸਣੇ ਬਿਕਰਮ ਮਜੀਠੀਆ ਸਣੇ ਬਾਦਲ ਪਰਿਵਾਰ ਨੂੰ ਲੱਗੇਗਾ ਇੱਕ ਹੋਰ ਵੱਡਾ ਝਟਕਾ। ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਐਨਡੀਪੀਐਸ ਦਾ ਮਾਮਲਾ ਦਰਜ ਹੋਇਆ, ਥੋੜੇ ਦਿਨ ਪਹਿਲਾਂ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਬਿਕਰਮ ਮਜੀਠੀਆ। ਤਾਂ ਹੁਣ ਮੁਸ਼ਕਿਲਾਂ ਹੋਰ ਇਸ ਕਰਕੇ ਵੱਧ ਜਾਣਗੀਆਂ ਕਿਉਂਕਿ ਹੁਣ ਮਾਨਹਾਨੀ ਦਾ ਕੇਸ ਵੀ ਬਿਕਰਮ ਮਜੀਠੀਆ ਦੇ ਉੱਤੇ ਦਰਜ ਹੋਣ ਜਾ ਰਿਹਾ, ਕਿਉਂਕਿ ਨੌਂ ਮਹੀਨੇ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿੱਜੀ ਸਕੱਤਰ ਰਾਜਵੀਰ ਸਿੰਘ ਦੇ ਉੱਤੇ ਦੋਸ਼ ਲਗਾਏ ਸਨ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਕਾਨੂੰਨੀ ਨੋਟਿਸ ਭੇਜਿਆ ਗਿਆ ਸੀ। ਇਸ ਤੋਂ ਬਾਅਦ ਉਹਨਾਂ ਨੂੰ ਨੋਟਿਸ ਭੇਜ ਕੇ ਅੜਤਾਲੀ ਘੰਟਿਆਂ ਦੇ ਅੰਦਰ ਮਾਫੀ ਮੰਗਣ ਦੇ ਲਈ ਕਿਹਾ ਗਿਆ ਸੀ, ਪਰ ਬਿਕਰਮ ਮਜੀਠੀਆ ਨੇ ਮਾਫੀ ਨਹੀਂ ਮੰਗੀ। ਤਾਂ ਹੁਣ ਬਿਕਰਮ ਮਜੀਠੀਆ ਕਸੂਤੇ ਘਿਰ ਚੁੱਕੇ ਨੇ, ਮਾਣਹਾਨੀ ਦਾ ਮਾਮਲਾ ਵੀ ਦਰਜ ਹੋ ਸਕਦਾ। ਤਾਂ ਪੂਰਾ ਮਾਮਲਾ ਕੀ ਆ, ਦਰਅਸਲ ਵਿਸਥਾਰ ਦੇ ਨਾਲ ਤੁਹਾਨੂੰ ਸਮਝਾਉਂਦੇ ਆ ਕਿ ਆਖਰ ਪੂਰਾ ਮਾਮਲਾ ਕੀ ਆ। ਇਹ ਵਿਵਾਦ ਸ਼ੁਰੂ ਉਦੋਂ ਹੁੰਦਾ ਜਦੋਂ ਛੇ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬਿਕਰਮ ਮਜੀਠੀਆ ਨੇ ਸਵਾ ਬਿਕਰਮ ਮਜੀਠੀਆ ਨੂੰ ਤੋਂ ਸਵਾਲ ਕੀਤਾ ਸੀ ਪੱਤਰਕਾਰਾਂ ਨੇ ਕਿ ਮੁੱਖ ਮੰਤਰੀ ਦੇ ਕਰੀਬੀ ਲੋਕਾਂ ਨੂੰ ਸੀਐਮਓ ਤੋਂ ਹਟਾਇਆ ਜਾ ਰਿਹਾ ਹੈ। ਤਾਂ ਇਸ ਸਵਾਲ ਦੇ ਜਵਾਬ ਦੇ ਵਿੱਚ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਦੇ ਪੀਐਸ ਦਾ ਨਾਮ ਲਿਆ ਸੀ ਤੇ ਕਿਹਾ ਸੀ ਕਿ ਉਹਨਾਂ ਦਾ ਪਰਿਵਾਰ ਕੈਨੇਡਾ ਦਾ ਨਾਗਰਿਕ ਹੈ, ਹਵਾਲਾ ਰਾਹੀਂ ਕਰੋੜਾਂ ਰੁਪਏ ਕੈਨੇਡਾ ਤੇ ਆਸਟ੍ਰੇਲੀਆ ਭੇਜੇ ਗਏ ਨੇ। ਉਹਨਾਂ ਕਿਹਾ ਕਿ ਉਹ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਨੇ ਉਹਨਾਂ ਦਾ ਐਲਓ ਜਾਰੀ ਕੀਤਾ ਜਾਵੇ ਕਿਉਂਕਿ ਇਹ ਲੋਕ ਖੁਦ ਵਿਦੇਸ਼ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਖੁਦ ਆਪਣੇ ਸੋਸ਼ਲ ਅਕਾਊਂਟ ਤੇ ਵੀ ਇਹ ਬਿਆਨ ਸਾਂਝਾ ਕੀਤਾ ਸੀ। ਤਾਂ ਬਿਕਰਮ ਮਜੀਠੀਆ ਇਸ ਕਰਕੇ ਹੁਣ ਕਸੂਤੇ ਘਿਰ ਚੁੱਕੇ ਨੇ। ਤਾਂ ਨੌਂ ਮਹੀਨੇ ਪਹਿਲਾਂ ਦਾ ਜਿਹੜਾ ਵਿਵਾਦ ਦੁਬਾਰਾ ਤੋਂ ਉੱਠ ਗਿਆ। ਕਿਹਾ ਜਾਂਦਾ ਜਦੋਂ ਕਹਿੰਦੇ ਕਿਸੇ ਦੇ ਉੱਤੇ ਕੋਈ ਮਾੜਾ ਵਕਤ ਪੈ ਜਾਂਦਾ ਤਾਂ ਫਿਰ ਆਪਣੇ ਆਪ ਜਿਹੜੇ ਪੁਰਾਣੀਆਂ ਗੱਲਾਂ ਹੁੰਦੀਆਂ ਨੇ ਉਹ ਵੀ ਮੂਹਰੇ ਆ ਜਾਂਦੀਆਂ ਨੇ। ਤਾਂ ਪੁਰਾਣੇ ਮਾਮਲੇ ਵੀ ਹੁਣ ਪੁਰਾਣੀਆਂ ਪਰਤਾਂ ਵੀ ਖੁੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਹਾਲਾਂਕਿ ਜੋ ਦੋ ਹਜ਼ਾਰ ਇੱਕੀ ਦੇ ਵਿੱਚ ਐਨਡੀਪੀਐਸ ਦਾ ਮਾਮਲਾ ਦਰਜ ਹੋਇਆ ਸੀ, ਉਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ। ਜਿਹੜੇ ਅਫਸਰ ਉਸ ਵੇਲੇ ਅਕਾਲੀ ਸਰਕਾਰ ਦੇ ਵਿੱਚ ਸੀ, ਜਦੋਂ ਬਿਕਰਮ ਮਜੀਠੀਆ ਮੰਤਰੀ ਵੀ ਸੀ, ਤਾਂ ਉਹਨਾਂ ਦੀ ਸਰਕਾਰ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਰਹਿਣ ਵਾਲੇ ਜਿਹੜੇ ਅਫਸਰ ਸੀ, ਅੱਜ ਉਹ ਬਿਕਰਮ ਮਜੀਠੀਆ ਦੇ ਖਿਲਾਫ ਬਿਆਨਬਾਜ਼ੀਆਂ ਦੇ ਰਹੇ ਨੇ। ਉਹ ਬਿਕਰਮ ਮਜੀਠੀਆ ਨੂੰ ਫਸਾਉਣ ਦੇ ਖਾਤਰ, ਬਿਕਰਮ ਮਜੀਠੀਆ ਦੀ ਜਾਂਚ ਨਿਰਪੱਖ ਕਰਵਾਉਣ ਦੇ ਖਾਤਰ ਤਰਲੋ ਮੱਛੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਕਰਮ ਮਜੀਠੀਆ ਨੂੰ ਥੋੜੇ ਦਿਨ ਪਹਿਲਾਂ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਪੰਜ ਸੌ ਚਾਲੀ ਕਰੋੜ ਦੀ ਆਮਦਨ ਦੱਸੀ ਜਾ ਰਹੀ ਆ ਬਿਕਰਮ ਮਜੀਠੀਆ ਦੀ।
ਤਾਂ ਬਿਕਰਮ ਮਜੀਠੀਆ ਦਾ ਵਿਜੀਲੈਂਸ ਦਾ ਰਿਮਾਂਡ ਸੱਤ ਦਿਨ ਦਾ ਖਤਮ ਹੋਇਆ ਸੀ, ਚਾਰ ਦਿਨ ਦਾ ਹੋਰ ਰਿਮਾਂਡ ਮਿਲ ਗਿਆ। ਦੁਬਾਰਾ ਤੋਂ ਛੇ ਜੁਲਾਈ ਨੂੰ ਅਦਾਲਤ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ ਬਿਕਰਮ ਮਜੀਠੀਆ ਦੀ। ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਕੋਰਟ ਦੇ ਵਿੱਚ ਇਹ ਚੈਲੰਜ ਕੀਤਾ ਸੀ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਆ ਉਹ ਇੱਕ ਸਿਆਸੀ ਬਦਲਾਖੋਰੀ ਦੇ ਤਹਿਤ ਆ, ਰਿਮਾਂਡ ਹੈ ਉਹ ਇੱਕ ਜਾਣਬੁੱਝ ਕੇ ਰਿਮਾਂਡ ਲਿਆ ਜਾ ਰਿਹਾ, ਬਿਕਰਮ ਮਜੀਠੀਆ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ। ਪਰ ਉਸ ਮਾਮਲੇ ਦੇ ਵਿੱਚ ਵੀ ਬਿਕਰਮ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ। ਤਾਂ ਹੁਣ ਤੜਕਸਾਰ ਬਿਕਰਮ ਮਜੀਠੀਆ ਨੂੰ ਇੱਕ ਹੋਰ ਵੱਡਾ ਝਟਕਾ ਉਦੋਂ ਲੱਗ ਗਿਆ ਜਦੋਂ ਨੌਂ ਮਹੀਨੇ ਪੁਰਾਣਾ ਮਾਮਲਾ ਵੀ ਉੱਭਰਦਾ ਹੋਇਆ ਸਾਹਮਣੇ ਆ ਰਿਹਾ। ਤਾਂ ਛੇ ਅਕਤੂਬਰ ਦੋ ਹਜ਼ਾਰ ਚੌਵੀ ਦਾ ਉਹ ਬਿਆਨ ਜੋ ਪੱਤਰਕਾਰਾਂ ਨੇ ਸਵਾਲ ਕੀਤਾ ਸੀ ਬਿਕਰਮ ਮਜੀਠੀਆ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ, ਤਾਂ ਉਹੀ ਬਿਆਨ ਹੁਣ ਦੁਬਾਰਾ ਤੋਂ ਬਿਕਰਮ ਮਜੀਠੀਆ ਨੂੰ ਤੰਗ ਕਰੇਗਾ, ਬਿਕਰਮ ਮਜੀਠੀਆ ਨੂੰ ਕਸੂਤਾ ਫਸਾਵੇਗਾ, ਮੱਕੜ ਜਾਲ ਦੇ ਵਿੱਚ ਫਸਾਵੇਗਾ। ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਵੱਧ ਰਹੀਆਂ ਨੇ। ਪਹਿਲਾਂ ਮੁਸ਼ਕਿਲਾਂ ਉਦੋਂ ਵਧੀਆਂ ਜਦੋਂ ਕੋਰਟ ਦੇ ਵੱਲੋਂ ਕੋਈ ਰਾਹਤ ਨਹੀਂ ਮਿਲੀ, ਫਿਰ ਮੁਸ਼ਕਿਲਾਂ ਉਦੋਂ ਵਧੀਆਂ ਜਦੋਂ ਅਦਾਲਤ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਸ਼ਿਮਲਾ ਦੀ ਪੁਲਿਸ ਨੂੰ ਤੇ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਕਿ ਤੁਸੀਂ ਵਿਜੀਲੈਂਸ ਦਾ ਸਹਿਯੋਗ ਕਰੋ, ਕਿਉਂਕਿ ਪਹਿਲਾਂ ਸ਼ਿਮਲੇ ਲੈ ਕੇ ਗਏ ਸੀ ਬਿਕਰਮ ਮਜੀਠੀਆ ਨੂੰ, ਫਿਰ ਦਿੱਲੀ ਵੀ ਲੈ ਕੇ ਜਾਣਾ ਸੀ, ਪਰ ਦਿੱਲੀ ਜਦੋਂ ਕਹਿੰਦੇ ਲੈ ਕੇ ਜਾਣਾ ਤਾਂ ਉਦੋਂ ਕਹਿੰਦੇ ਬੀਜੇਪੀ ਅੜਿੱਕਾ ਲਾ ਰਹੀ ਆ ਬਿਕਰਮ ਮਜੀਠੀਆ ਦੀ ਜਾਂਚ ਕਰਨ ਦੇ ਵਿੱਚ। ਤਾਂ ਅਦਾਲਤ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਕਿ ਸਹਿਯੋਗ ਦਿੱਤਾ ਜਾਵੇ ਵਿਜੀਲੈਂਸ ਦਾ। ਤਾਂ ਵਿਜੀਲੈਂਸ ਨੇ ਹੁਣ ਕੜਿੱਕੀ ਦੇ ਵਿੱਚ ਲੈ ਲਿਆ ਬਿਕਰਮ ਮਜੀਠੀਆ ਨੂੰ। ਆਹ ਕੜਿੱਕੀ ਦੇ ਵਿੱਚ ਹੁਣ ਕਦੋਂ ਤੱਕ ਬਿਕਰਮ ਮਜੀਠੀਆ ਨਿਕਲਦਾ, ਅਕਾਲੀ ਦਲ ਨੂੰ ਕਦੋਂ ਰਾਹਤ ਮਿਲਦੀ ਆ, ਕੋਈ ਸੁੱਖ ਦਾ ਸਾਹ ਅਕਾਲੀ ਦਲ ਦੇ ਲਈ? ਹੁਣ ਹੋਰ ਵੀ ਕਸੂਤਾ ਫਸ ਗਿਆ ਬਿਕਰਮ ਮਜੀਠੀਆ। ਅਕਾਲੀ ਦਲ ਸਣੇ ਬਿਕਰਮ ਮਜੀਠੀਆ ਸਣੇ ਬਾਦਲ ਪਰਿਵਾਰ ਨੂੰ ਲੱਗੇਗਾ ਇੱਕ ਹੋਰ ਵੱਡਾ ਝਟਕਾ। ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਐਨਡੀਪੀਐਸ ਦਾ ਮਾਮਲਾ ਦਰਜ ਹੋਇਆ, ਥੋੜੇ ਦਿਨ ਪਹਿਲਾਂ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਬਿਕਰਮ ਮਜੀਠੀਆ। ਤਾਂ ਹੁਣ ਮੁਸ਼ਕਿਲਾਂ ਹੋਰ ਇਸ ਕਰਕੇ ਵੱਧ ਜਾਣਗੀਆਂ ਕਿਉਂਕਿ ਹੁਣ ਮਾਨਹਾਨੀ ਦਾ ਕੇਸ ਵੀ ਬਿਕਰਮ ਮਜੀਠੀਆ ਦੇ ਉੱਤੇ ਦਰਜ ਹੋਣ ਜਾ ਰਿਹਾ, ਕਿਉਂਕਿ ਨੌਂ ਮਹੀਨੇ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿੱਜੀ ਸਕੱਤਰ ਰਾਜਵੀਰ ਸਿੰਘ ਦੇ ਉੱਤੇ ਦੋਸ਼ ਲਗਾਏ ਸਨ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਕਾਨੂੰਨੀ ਨੋਟਿਸ ਭੇਜਿਆ ਗਿਆ ਸੀ। ਇਸ ਤੋਂ ਬਾਅਦ ਉਹਨਾਂ ਨੂੰ ਨੋਟਿਸ ਭੇਜ ਕੇ ਅੜਤਾਲੀ ਘੰਟਿਆਂ ਦੇ ਅੰਦਰ ਮਾਫੀ ਮੰਗਣ ਦੇ ਲਈ ਕਿਹਾ ਗਿਆ ਸੀ, ਪਰ ਬਿਕਰਮ ਮਜੀਠੀਆ ਨੇ ਮਾਫੀ ਨਹੀਂ ਮੰਗੀ। ਤਾਂ ਹੁਣ ਬਿਕਰਮ ਮਜੀਠੀਆ ਕਸੂਤੇ ਘਿਰ ਚੁੱਕੇ ਨੇ, ਮਾਣਹਾਨੀ ਦਾ ਮਾਮਲਾ ਵੀ ਦਰਜ ਹੋ ਸਕਦਾ। ਤਾਂ ਪੂਰਾ ਮਾਮਲਾ ਕੀ ਆ, ਦਰਅਸਲ ਵਿਸਥਾਰ ਦੇ ਨਾਲ ਤੁਹਾਨੂੰ ਸਮਝਾਉਂਦੇ ਆ ਕਿ ਆਖਰ ਪੂਰਾ ਮਾਮਲਾ ਕੀ ਆ। ਇਹ ਵਿਵਾਦ ਸ਼ੁਰੂ ਉਦੋਂ ਹੁੰਦਾ ਜਦੋਂ ਛੇ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬਿਕਰਮ ਮਜੀਠੀਆ ਨੇ ਸਵਾ ਬਿਕਰਮ ਮਜੀਠੀਆ ਨੂੰ ਤੋਂ ਸਵਾਲ ਕੀਤਾ ਸੀ ਪੱਤਰਕਾਰਾਂ ਨੇ ਕਿ ਮੁੱਖ ਮੰਤਰੀ ਦੇ ਕਰੀਬੀ ਲੋਕਾਂ ਨੂੰ ਸੀਐਮਓ ਤੋਂ ਹਟਾਇਆ ਜਾ ਰਿਹਾ ਹੈ। ਤਾਂ ਇਸ ਸਵਾਲ ਦੇ ਜਵਾਬ ਦੇ ਵਿੱਚ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਦੇ ਪੀਐਸ ਦਾ ਨਾਮ ਲਿਆ ਸੀ ਤੇ ਕਿਹਾ ਸੀ ਕਿ ਉਹਨਾਂ ਦਾ ਪਰਿਵਾਰ ਕੈਨੇਡਾ ਦਾ ਨਾਗਰਿਕ ਹੈ। ਹਵਾਲਾ ਰਾਹੀਂ ਕਰੋੜਾਂ ਰੁਪਏ ਕੈਨੇਡਾ ਤੇ ਆਸਟ੍ਰੇਲੀਆ ਭੇਜੇ ਗਏ ਨੇ। ਉਹਨਾਂ ਕਿਹਾ ਕਿ ਉਹ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਨੇ ਉਹਨਾਂ ਦਾ ਐਲਓ ਜਾਰੀ ਕੀਤਾ ਜਾਵੇ, ਕਿਉਂਕਿ ਇਹ ਲੋਕ ਖੁਦ ਵਿਦੇਸ਼ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਖੁਦ ਆਪਣੇ ਸੋਸ਼ਲ ਅਕਾਊਂਟ ਤੇ ਵੀ ਇਹ ਬਿਆਨ ਸਾਂਝਾ ਕੀਤਾ ਸੀ। ਤਾਂ ਬਿਕਰਮ ਮਜੀਠੀਆ ਇਸ ਕਰਕੇ ਹੁਣ ਕਸੂਤੇ ਘਿਰ ਚੁੱਕੇ ਨੇ। ਤਾਂ ਨੌਂ ਮਹੀਨੇ ਪਹਿਲਾਂ ਦਾ ਜਿਹੜਾ ਵਿਵਾਦ ਦੁਬਾਰਾ ਤੋਂ ਉੱਠ ਗਿਆ। ਕਿਹਾ ਜਾਂਦਾ ਜਦੋਂ ਕਹਿੰਦੇ ਕਿਸੇ ਦੇ ਉੱਤੇ ਕੋਈ ਮਾੜਾ ਵਕਤ ਪੈ ਜਾਂਦਾ ਤਾਂ ਫਿਰ ਆਪਣੇ ਆਪ ਜਿਹੜੇ ਪੁਰਾਣੀਆਂ ਗੱਲਾਂ ਹੁੰਦੀਆਂ ਨੇ ਉਹ ਵੀ ਮੂਹਰੇ ਆ ਜਾਂਦੀਆਂ ਨੇ। ਤਾਂ ਪੁਰਾਣੇ ਮਾਮਲੇ ਵੀ ਹੁਣ ਪੁਰਾਣੀਆਂ ਪਰਤਾਂ ਵੀ ਖੁੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਹਾਲਾਂਕਿ ਜੋ ਦੋ ਹਜ਼ਾਰ ਇੱਕੀ ਦੇ ਵਿੱਚ ਐਨਡੀਪੀਐਸ ਦਾ ਮਾਮਲਾ ਦਰਜ ਹੋਇਆ ਸੀ, ਉਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ। ਜਿਹੜੇ ਅਫਸਰ ਉਸ ਵੇਲੇ ਅਕਾਲੀ ਸਰਕਾਰ ਦੇ ਵਿੱਚ ਸੀ, ਜਦੋਂ ਬਿਕਰਮ ਮਜੀਠੀਆ ਮੰਤਰੀ ਵੀ ਸੀ, ਤਾਂ ਉਹਨਾਂ ਦੀ ਸਰਕਾਰ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਰਹਿਣ ਵਾਲੇ ਜਿਹੜੇ ਅਫਸਰ ਸੀ, ਅੱਜ ਉਹ ਬਿਕਰਮ ਮਜੀਠੀਆ ਦੇ ਖਿਲਾਫ ਬਿਆਨਬਾਜ਼ੀਆਂ ਦੇ ਰਹੇ ਨੇ। ਉਹ ਬਿਕਰਮ ਮਜੀਠੀਆ ਨੂੰ ਫਸਾਉਣ ਦੇ ਖਾਤਰ, ਬਿਕਰਮ ਮਜੀਠੀਆ ਦੀ ਜਾਂਚ ਨਿਰਪੱਖ ਕਰਵਾਉਣ ਦੇ ਖਾਤਰ ਤਰਲੋ ਮੱਛੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਕਰਮ ਮਜੀਠੀਆ ਨੂੰ ਥੋੜੇ ਦਿਨ ਪਹਿਲਾਂ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਪੰਜ ਸੌ ਚਾਲੀ ਕਰੋੜ ਦੀ ਆਮਦਨ ਦੱਸੀ ਜਾ ਰਹੀ ਆ ਬਿਕਰਮ ਮਜੀਠੀਆ ਦੀ। ਤਾਂ ਬਿਕਰਮ ਮਜੀਠੀਆ ਦਾ ਵਿਜੀਲੈਂਸ ਦਾ ਰਿਮਾਂਡ ਸੱਤ ਦਿਨ ਦਾ ਖਤਮ ਹੋਇਆ ਸੀ, ਚਾਰ ਦਿਨ ਦਾ ਹੋਰ ਰਿਮਾਂਡ ਮਿਲ ਗਿਆ। ਦੁਬਾਰਾ ਤੋਂ ਛੇ ਜੁਲਾਈ ਨੂੰ ਅਦਾਲਤ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ ਬਿਕਰਮ ਮਜੀਠੀਆ ਦੀ। ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਕੋਰਟ ਦੇ ਵਿੱਚ ਇਹ ਚੈਲੰਜ ਕੀਤਾ ਸੀ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਆ ਉਹ ਇੱਕ ਸਿਆਸੀ ਬਦਲਾਖੋਰੀ ਦੇ ਤਹਿਤ ਆ, ਰਿਮਾਂਡ ਹੈ ਉਹ ਇੱਕ ਜਾਣਬੁੱਝ ਕੇ ਰਿਮਾਂਡ ਲਿਆ ਜਾ ਰਿਹਾ, ਬਿਕਰਮ ਮਜੀਠੀਆ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ। ਪਰ ਉਸ ਮਾਮਲੇ ਦੇ ਵਿੱਚ ਵੀ ਬਿਕਰਮ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ। ਤਾਂ ਹੁਣ ਤੜਕਸਾਰ ਬਿਕਰਮ ਮਜੀਠੀਆ ਨੂੰ ਇੱਕ ਹੋਰ ਵੱਡਾ ਝਟਕਾ ਉਦੋਂ ਲੱਗ ਗਿਆ ਜਦੋਂ ਨੌਂ ਮਹੀਨੇ ਪੁਰਾਣਾ ਮਾਮਲਾ ਵੀ ਉੱਭਰਦਾ ਹੋਇਆ ਸਾਹਮਣੇ ਆ ਰਿਹਾ। ਤਾਂ ਛੇ ਅਕਤੂਬਰ ਦੋ ਹਜ਼ਾਰ ਚੌਵੀ ਦਾ ਉਹ ਬਿਆਨ ਜੋ ਪੱਤਰਕਾਰਾਂ ਨੇ ਸਵਾਲ ਕੀਤਾ ਸੀ ਬਿਕਰਮ ਮਜੀਠੀਆ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ, ਤਾਂ ਉਹੀ ਬਿਆਨ ਹੁਣ ਦੁਬਾਰਾ ਤੋਂ ਬਿਕਰਮ ਮਜੀਠੀਆ ਨੂੰ ਤੰਗ ਕਰੇਗਾ, ਬਿਕਰਮ ਮਜੀਠੀਆ ਨੂੰ ਕਸੂਤਾ ਫਸਾਵੇਗਾ, ਮੱਕੜ ਜਾਲ ਦੇ ਵਿੱਚ ਫਸਾਵੇਗਾ। ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਵੱਧ ਰਹੀਆਂ ਨੇ। ਪਹਿਲਾਂ ਮੁਸ਼ਕਿਲਾਂ ਉਦੋਂ ਵਧੀਆਂ ਜਦੋਂ ਕੋਰਟ ਦੇ ਵੱਲੋਂ ਕੋਈ ਰਾਹਤ ਨਹੀਂ ਮਿਲੀ, ਫਿਰ ਮੁਸ਼ਕਿਲਾਂ ਉਦੋਂ ਵਧੀਆਂ ਜਦੋਂ ਅਦਾਲਤ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਸ਼ਿਮਲਾ ਦੀ ਪੁਲਿਸ ਨੂੰ ਤੇ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਕਿ ਤੁਸੀਂ ਵਿਜੀਲੈਂਸ ਦਾ ਸਹਿਯੋਗ ਕਰੋ, ਕਿਉਂਕਿ ਪਹਿਲਾਂ ਸ਼ਿਮਲੇ ਲੈ ਕੇ ਗਏ ਸੀ ਬਿਕਰਮ ਮਜੀਠੀਆ ਨੂੰ, ਫਿਰ ਦਿੱਲੀ ਵੀ ਲੈ ਕੇ ਜਾਣਾ ਸੀ। ਪਰ ਦਿੱਲੀ ਜਦੋਂ ਕਹਿੰਦੇ ਲੈ ਕੇ ਜਾਣਾ ਤਾਂ ਉਦੋਂ ਕਹਿੰਦੇ ਬੀਜੇਪੀ ਅੜਿੱਕਾ ਲਾ ਰਹੀ ਆ ਬਿਕਰਮ ਮਜੀਠੀਆ ਦੀ ਜਾਂਚ ਕਰਨ ਦੇ ਵਿੱਚ। ਤਾਂ ਅਦਾਲਤ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਕਿ ਸਹਿਯੋਗ ਦਿੱਤਾ ਜਾਵੇ ਵਿਜੀਲੈਂਸ ਦਾ, ਤਾਂ ਵਿਜੀਲੈਂਸ ਨੇ ਹੁਣ ਕੜਿੱਕੀ ਦੇ ਵਿੱਚ ਲੈ ਲਿਆ ਬਿਕਰਮ ਮਜੀਠੀਆ ਨੂੰ। ਆਹ ਕੜਿੱਕੀ ਦੇ ਵਿੱਚ ਹੁਣ ਕਦੋਂ ਤੱਕ ਬਿਕਰਮ ਮਜੀਠੀਆ ਨਿਕਲਦਾ, ਅਕਾਲੀ ਦਲ ਨੂੰ ਕਦੋਂ ਰਾਹਤ ਮਿਲਦੀ ਆ, ਕੋਈ ਸੁੱਖ ਦਾ ਸਾਹ ਅਕਾਲੀ ਦਲ ਦੇ ਲਈ ਆਉਂਦਾ ਜਾਂ ਨਹੀਂ ਆਉਂਦਾ, ਇਹ ਦੇਖਣ ਵਾਲੀ ਗੱਲ ਹੈ। ਪਰ ਬਿਕਰਮ